BK ਮਿੱਤਲ ਇੰਟਰਪ੍ਰਾਈਜ਼ਸ ਸਮਾਣਾ ਵੱਲੋਂ ਅੱਜ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ BK ਮਿੱਤਲ ਇੰਟਰਪ੍ਰਾਈਜ਼ਸ ਸਮਾਣਾ ਵੱਲੋਂ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਕੈਂਪ ਦੀਆਂ ਕੁਝ ਝਲਕੀਆਂ।
10 ਨੰਬਰ।
ਸਰ, ਸਾਰਾ ਕੁਝ ਬਹੁਤ ਅੱਛਾ ਚੱਲ ਰਿਹਾ, ਬਹੁਤ ਅੱਛਾ, ਮਤਲਬ ਲੋਕ ਆ ਰਹੇ हैं, ਬਹੁਤ ਇਕੱਠ ਹੋ ਰਿਹਾ, ਲੋਕ ਆਪਣੇ ਟੈਸਟ ਕਰਾ ਰਹੇ ਨੇ।
ਕੈਮਰਾਮੈਨ ਨਹੀਂ ਆਇਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਚੇਤਨਾ ਹੈ। ਮੈਂ ਪਟਿਆਲਾ ਮਨੀਪਾਲ ਸਿਗਨਾ ਹੈਲਥ ਇੰਸ਼ੋਰੈਂਸ ਕੰਪਨੀ ਤੋਂ ਹਾਂ ਤੇ ਅੱਜ ਇੱਥੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਜਿਹੜਾ ਕੈਂਪ ਲੱਗਿਆ ਹੈ, ਇਹ ਸਾਡੇ ਐਡਵਾਈਜ਼ਰ BK ਮਿੱਤਲ ਜੀ ਦੁਆਰਾ ਲਗਵਾਇਆ ਗਿਆ ਹੈ। ਔਰ ਫਿਲਹਾਲ ਇੱਥੇ ਜਿੰਨਾ ਵੀ ਪੇਸ਼ੈਂਟਸ ਆ ਰਹੇ ਹੈ ਜਾਂ ਇਹ ਸਭ ਕੁਝ, ਇਹਨਾਂ ਦੀ ਗਿਣਤੀ 250 ਪਲੱਸ ਹੋ ਰਹੀ ਹੈ। ਬਾਕੀ ਸਾਡੇ ਕੋਲ ਜਿਹੜੇ ਪਲਾਨਸ ਨੇ, ਬਹੁਤ ਅੱਛੇ ਪਲਾਨਸ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਬਹੁਤ ਅੱਛੇ ਤੋਂ ਅੱਛੇ ਪਲਾਨਸ ਲੋਕਾਂ ਨੂੰ ਦਈਏ ਤਾਂ ਕਿ ਲੋਕਾਂ ਦੀਆਂ ਸੇਵਿੰਗਸ ਬਚੀਆਂ ਰਹਿਣ ਔਰ ਜਿਹੜੇ ਕਲੇਮਸ ਉਹ ਸਾਡੀ ਕੰਪਨੀ ਪੇ ਕਰੇ। ਔਰ ਜਿਹੜੇ ਸਾਡੇ ਪਲਾਨਸ ਨੇ, ਉਹ ਸਟਾਰਟ ਹੀ 50 ਲੱਖ ਤੋਂ ਹੁੰਦੇ ਨੇ, ਮਤਲਬ ਜਿਹੜਾ ਬੇਸ ਸਮ ਇੰਸ਼ੋਰਡ ਉਹ 50 ਲੱਖ ਤੋਂ ਹੀ ਸਟਾਰਟ ਹੁੰਦਾ ਹੈ। ਔਰ ਸਭ ਤੋਂ ਘੱਟ ਪ੍ਰੀਮੀਅਮ ਸਾਡੀ ਹੀ ਕੰਪਨੀ ਦਾ ਹੈ, ਜਿਹੜਾ ਕਿ ਅਸੀਂ 25-26 ਹਜ਼ਾਰ ਦੇ ਵਿੱਚ ਕਰ ਦਿੰਦੇ ਹਾਂ, ਹਸਬੈਂਡ ਵਾਈਫ ਤੇ ਦੋ ਬੱਚਿਆਂ ਤੱਕ ਦਾ ਅਗਰ ਲੈ ਕੇ ਚੱਲੀਏ ਤਾਂ। ਸਾਡੇ ਜਿਹੜੇ ਪਲਾਨਸ ਨੇ, ਅਗਰ ਦੇਖਿਆ ਜਾਵੇ ਬਾਕੀ ਕੰਪਨੀਜ਼ ਨਾਲੋਂ ਕੰਪੈਰੀਜ਼ਨ ਦੇ ਵਿੱਚ ਬਹੁਤ ਬਹੁਤ ਵਧੀਆ ਨੇ। ਸਾਡੀ ਕਲੇਮ ਰੇਸ਼ੋ ਬਹੁਤ ਅੱਛੀ ਹੈ। ਕੁਝ ਸਾਡੇ ਪਲਾਨਸ ਐਸੇ ਹੈ ਜਿਹੜੇ ਅਸੀਂ ਪਹਿਲੇ ਦਿਨ ਤੋਂ ਬਿਮਾਰੀਆਂ ਕਵਰ ਕਰਦੇ ਹਾਂ, ਜਿਹਦੇ ਵਿੱਚ ਅਸੀਂ BP, sugar, asthma, cholesterol, ਇਹ ਸਭ ਕੁਝ ਅਸੀਂ ਪਹਿਲੇ ਦਿਨ ਤੋਂ ਕਵਰ ਕਰਦੇ ਹਾਂ। ਈਵਨ ਅਸੀਂ ਸਟੰਟ ਵਾਲੇ ਦੀ ਵੀ ਪਾਲਿਸੀ ਕਰ ਦਿੰਦੇ ਹਾਂ ਔਰ ਸਾਡੀ ਕਲੇਮ ਦੇ ਵਿੱਚ ਕਦੇ ਵੀ ਕੋਈ ਦਿੱਕਤ ਨਾ ਆਈ ਹੈ, ਨਾ ਆਊਗੀ। ਇਹ ਸਾਡਾ ਬਾਕੀ ਲੋਕਾਂ ਦੇ ਨਾਲ ਇਹੀ ਪ੍ਰੋਮਿਸ ਰਹਿੰਦਾ ਹੈ ਕਿ ਤੁਹਾਡੀਆਂ ਸੇਵਿੰਗਸ ਨਾ ਹਿੱਲਣ, ਬਟ ਅਸੀਂ ਆਪਣੇ ਵੱਲੋਂ ਪੂਰੀ ਤੁਹਾਨੂੰ ਸਰਵਿਸਿਜ਼ ਦੇ ਕੇ ਤੁਹਾਡਾ ਫਾਇਦਾ ਕਰੀਏ।
ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹ ਕਹਿਣਾ ਚਾਹਾਂਗਾ ਵੀ ਮੇਰੀ ਕੰਪਨੀ ਮਨੀਪਾਲ ਸਿਗਮਾ ਵੱਲੋਂ ਮੈਨੂੰ ਸਹਿਯੋਗ ਦਿੱਤਾ ਗਿਆ, ਜਿਸ ਨਾਲ ਮੈਂ ਇਹ ਕੈਂਪ ਲਗਾਇਆ ਔਰ ਇਹ ਕੈਂਪ ਤਕਰੀਬਨ ਤਕਰੀਬਨ ਸਕਸੈਸਫੁਲ ਹੋ ਚੁੱਕਿਆ ਹੈ, ਕਿਉਂਕਿ 250 ਪਲੱਸ ਲੋਕ ਸਾਡੇ ਕੋਲ ਆ ਚੁੱਕੇ ਨੇ, ਜਿਨ੍ਹਾਂ ਚੋਂ 150 ਪਲੱਸ ਲੋਕਾਂ ਦਾ ਫਿਲਹਾਲ ਡਾਕਟਰ ਸਾਹਿਬ ਨੇ ਚੈੱਕਅਪ ਵੀ ਕੀਤਾ ਹੈ ਤੇ ਉਹਨਾਂ ਨੂੰ ਦਵਾਈਆਂ ਵੀ ਲਿਖੀਆਂ ਨੇ ਤੇ ਕੁਝ ਟੈਸਟ ਵੀ ਹੋਏ ਨੇ, ਜਿੱਦਾਂ ਖੂਨ ਦੇ ਟੈਸਟ ਹੋ ਗਏ ਜਾਂ ਐਕਸਰਾ ਵਗੈਰਾ ਹੋ ਗਏ, ਉਹ ਹੋ ਚੁੱਕੇ ਨੇ।
ਮੈਡਮ, ਜੋ ਅੱਜ ਕੱਲ੍ਹ ਦੀ ਰਿਕੁਆਇਰਮੈਂਟ ਹੋ ਗਈ ਹੈਗੀ ਹੈ ਕਿ ਇੱਕ ਫੈਮਿਲੀ ਨੂੰ, ਕਿਉਂਕਿ ਸਿੱਖਿਆ ਤੇ ਸਿਹਤ ਇਹ ਦੋਨੇ ਚੀਜ਼ਾਂ ਜ਼ਰੂਰੀ ਹੋ ਗਈਆਂ ਨੇ, ਪਰ ਜਦੋਂ ਇੱਕ ਆਮ ਬੰਦਾ ਹਸਪੀਟਲ ਦੇ ਵਿੱਚ ਜਾਂਦਾ ਤਾਂ ਉਹਨੂੰ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ। ਕੀ ਕਹਿਣਾ ਚਾਹੋਗੇ ਜੋ ਇਹ ਬੀਮਾ ਕੰਪਨੀਆਂ ਵੱਲੋਂ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਕੀਤੀ ਜਾ ਰਹੀ ਹੈ ਉਹਦੇ ਲਈ?
ਸਰ ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਹੈਲਥ ਆ ਉਹ ਬਹੁਤ ਜ਼ਰੂਰੀ ਹੈ। ਸੇਵਿੰਗਸ ਲੋਕਾਂ ਕੋਲੇ ਇੰਨੀਆਂ ਹੁੰਦੀਆਂ ਨਹੀਂ ਹੈ। ਜਦੋਂ ਕੋਈ ਐਮਰਜੈਂਸੀ ਆਉਂਦੀ ਹੈ, ਉਦੋਂ ਹਰ ਇੱਕ ਆਮ ਬੰਦਾ, ਸਾਡੇ ਵਰਗਾ, ਤੁਹਾਡੇ ਵਰਗਾ, ਹਰ ਕੋਈ ਪਰੇਸ਼ਾਨ ਹੋ ਜਾਂਦਾ ਹੈ। ਬਟ ਕੰਪਨੀ ਤੋਂ ਇੰਸ਼ੋਰੈਂਸ ਲੈਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਕਿ ਜਦੋਂ ਆਪਾਂ ਇੰਸ਼ੋਰੈਂਸ ਲੈ ਲਈ ਹੈ ਤੇ ਰੱਬ ਨਾ ਕਰੇ ਕੋਈ ਐਮਰਜੈਂਸੀ ਪੈ ਗਈ ਹੈ, ਉਸ ਟਾਈਮ ਬੰਦਾ ਅਗਰ ਹਸਪੀਟਲ ਜਾਂਦਾ ਹੈ, ਆਪਣਾ ਪਾਲਿਸੀ ਨੰਬਰ ਦਿਖਾਵੇ ਤੇ ਉੱਥੇ ਜਾ ਕੇ ਨਾਲ ਦੀ ਨਾਲ ਕੈਸ਼ਲੈਸ ਅੱਜਕੱਲ੍ਹ ਅਪਰੂਵ ਹੋ ਜਾਂਦੇ ਆ ਸਾਰੇ ਕਲੇਮਸ।
ਮੈਡਮ, ਇੱਕ ਗੱਲ ਕਰਨਾ ਚਾਹਾਂਗਾ, ਜੋ ਆਮ ਜਨਤਾ ਦੀ ਗੱਲ ਹੈ, ਉਹਦੇ ਵਿੱਚ ਇਹ ਹੈ ਵੀ ਜਿਨ੍ਹਾਂ ਨੇ ਹੈਲਥ ਪਾਲਿਸੀਆਂ ਕਰਵਾਈਆਂ ਹੁੰਦੀਆਂ ਨੇ, ਹਸਪੀਟਲ ਦੇ ਵਿੱਚ ਜਾਂਦੇ ਨੇ, ਹਸਪੀਟਲ ਵਾਲੇ ਕਈ ਵਾਰੀ ਕੀ ਕਰਦੇ ਨੇ ਕਿ ਉਹ ਦੇਖ ਲੈਂਦੇ ਨੇ ਵੀ ਹੈਲਥ ਪਾਲਿਸੀ ਕੀਤੀ ਹੋਈ ਹੈ, ਜੇ ਆਪਰੇਸ਼ਨ ਨਹੀਂ ਵੀ ਹੋਣ ਵਾਲਾ ਹੁੰਦਾ ਤਾਂ ਵੀ ਕਰ ਦਿੰਦੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ ਨਹੀਂ, ਐਦਾਂ ਦਾ ਤਾਂ ਨਹੀਂ ਹੈ ਕਿ ਹਸਪੀਟਲਸ ਐਦਾਂ ਕੁਝ ਕਰਦੇ ਹੋਣਗੇ, ਕਿਉਂਕਿ ਕੰਪਨੀ ਦੀ ਅਗਰ ਤੁਹਾਡੇ ਕੋਲੇ ਪਾਲਿਸੀ ਹੈ, ਜੈਨੂਅਨ ਤੁਹਾਨੂੰ ਕੋਈ ਪ੍ਰੋਬਲਮ ਹੈ, ਜੈਨੂਅਨ ਹੀ ਤੁਹਾਡੀ ਪ੍ਰੋਬਲਮ ਜਿਹੜੀ ਉਹ ਰਿਜ਼ੋਲਵ ਕੀਤੀ ਜਾਂਦੀ ਹੈ, ਜੈਨੂਅਨ ਹੀ ਕਲੇਮਸ ਜਿਹੜੇ ਉਹ ਪਾਸ ਹੁੰਦੇ ਆ। ਐਦਾਂ ਦਾ ਨਹੀਂ ਹੈ ਕਿ ਮਤਲਬ ਕਿ ਅਗਰ ਤੁਹਾਡੇ ਕੋਲੇ ਪਾਲਿਸੀ ਹੈ ਤਾਂ ਜ਼ਿਆਦਾ ਉੱਥੇ ਉਹ ਲੋਕ ਟਾਈਮ ਲਗਾਉਂਦੇ ਆ, ਐਸਾ ਕੁਝ ਹੈ, ਐਦਾਂ ਦਾ ਕੁਝ ਨਹੀਂ ਹੈ।
ਮੈਂ ਸਭ ਤੋਂ ਪਹਿਲਾਂ ਤਾਂ BK ਮਿੱਤਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਫ੍ਰੀ ਮੈਡੀਕਲ ਕੈਂਪ ਲਵਾਇਆ। ਬਹੁਤ ਵਧੀਆ ਇਹ ਉਪਰਾਲਾ ਹੈ ਜਿਹੜਾ ਕਿ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ। ਅਸੀਂ ਦੇਖ ਰਹੇ ਹਾਂ ਕਿ ਸੰਸਥਾਵਾਂ ਜਿਹੜੀਆਂ ਨੇ ਉਹ ਮੈਡੀਕਲ ਕੈਂਪ ਲਵਾ ਰਹੀਆਂ ਨੇ, ਪਰ ਅਸੀਂ BK ਮਿੱਤਲ ਜੀ ਦਾ ਇਸ ਕਰਕੇ ਜ਼ਿਆਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮਨੀਪਾਲ ਹਸਪੀਟਲ ਔਰ ਪਾਰਕ ਹਸਪੀਟਲ ਦੇ ਡਾਕਟਰਾਂ ਨੂੰ ਬੁਲਾ ਕੇ ਇਹ ਚੈੱਕਅਪ ਕੈਂਪ, ਉਹਦੇ ਵਿੱਚ ਫ੍ਰੀ ਦਵਾਈਆਂ ਤੇ ਫ੍ਰੀ ਟੈਸਟ ਕਰਵਾਏ ਨੇ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ, ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ, ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਵੱਧੋ ਵੱਧ ਫ੍ਰੀ ਮੈਡੀਕਲ ਕੈਂਪ ਲਵਾਉਣ ਔਰ ਸਿੱਖਿਆ ਦੇ ਪ੍ਰਤੀ ਜਿਹੜੀ ਜ਼ਿਆਦਾ ਜਾਗਰਤੀ ਹੈ ਉਹ ਪੈਦਾ ਕਰਨ, ਤਾਂ ਕਿ ਗਰੀਬ ਆਦਮੀਆਂ ਨੂੰ ਇਹਦਾ ਫਾਇਦਾ ਹੋ ਸਕੇ। ਔਰ ਸਰਕਾਰ ਵੱਲੋਂ ਵੀ ਇਹ ਜ਼ਿਆਦਾ ਲਾਭਵੰਦ ਹੋ ਰਿਹਾ ਹੈ ਕਿ ਮੈਡੀਕਲ ਹਸਪੀਟਲ ਮੈਡੀਕਲ ਕੈਂਪਾਂ ਦੇ ਉੱਪਰ ਔਰ ਪੜ੍ਹਾਈ ਦੇ ਉੱਪਰ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ। ਅਸੀਂ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਇਹ ਵੱਧੋ ਵੱਧ ਫ੍ਰੀ ਮੈਡੀਕਲ ਕੈਂਪਾਂ ਦੇ ਉੱਪਰ ਧਿਆਨ ਦਿੱਤਾ ਜਾਵੇ। ਔਰ ਮੈਂ ਫਿਰ ਦੁਬਾਰਾ BK ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਾਅਦ ਚ ਦੱਸੀ।
ਇੱਕ ਮਿੰਟ, ਇੱਕ ਮਿੰਟ। ਆਓ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਸ਼ਾਰਟ ਨਾ।
ਕਰ ਲੋ, ਬਹੁਤ ਜਗ੍ਹਾ ਹੈ।
ਸਾਰੇ ਮੇਰੇ ਆਪਣੇ ਦਾ।
ਅੱਗੇ ਜੀ, ਚਲੋ।